ਪੰਛਮੀ ਨੇ ਪਹਿਲਾਂ ਵੀ ਇਹਨਾਂ ਨੂੰ ਕੋਈ ਧਮਕੀ ਮਿਲਦੀ ਸੀਗੀ ਪੱਤਰ ਮਿਲਦੇ ਸੀ ਦੁਕਾਨ ਮੂਰੇ ਲਾਜਦੇ ਸੀ ਪੋਸਟਰ ਜੀ ਕਿ ਇਹਦੀ ਦੁਕਾਨ ਚਕਾਓ ਇਹਦੀ ਦੁਕਾਨ ਚਕਾਓ ਪਤਾ ਲੱਗ ਨਹੀਂ ਰਿਹਾ ਸਾਰੇ ਪਿੰਡ ਚ ਵੀ ਰੌਲਾ ਪਿਆ ਰਿਹਾ ਜੀ ਇਤਲਾ ਮਿਲਿਆ ਅੱਜ ਸਵੇਰੇ ਕਿ ਇੱਥੇ ਇੱਕ ਡੈੱਡ ਬਾਡੀ ਰੋਡ ਦੇ ਸਾਈਡ ਤੇ ਪਈ ਹੈ ਅਸੀਂ ਆਏ ਆ ਬਈ ਯਾਰ ਤੜਕੇ ਸਾਡੇ ਕੋਲੇ ਫੋਨ ਗਿਆ ਇੱਕ ਵਾਰੀ ਥੋੜਾ ਮੁੰਡਾ ਡਿੱਗਿਆ ਪਿਆਗਾ ਅਸੀਂ ਆ ਕੇ ਦੇਖਿਆ ਤਾਂ ਉਹ ਦਹਾ ਨਾਲ ਵੱਢਿਆ ਪਿਆ ਬਾਬਾ ਯਾਰ ਫੋਨ ਦੇਖੋ ਪੰਜ-ਛੇ ਮਹੀਨੇ ਪਹਿਲਾਂ ਵੀ ਇਹਨਾਂ ਨੂੰ ਕੋਈ ਧਮਕੀ ਮਿਲਦੀ ਸੀਗੀ ਪੱਤਰ ਮਿਲਦੇ ਸੀ ਦੁਕਾਨ ਮੂਰੇ ਲਾਜਿੰਦੇ ਸੀ ਪੋਸਟਰ ਜੀ ਵੀ ਇਹਦੀ ਦੁਕਾਨ ਚ ਕਾਓ ਇਹਦੀ ਦੁਕਾਨ ਚ ਕਾਓ ਪਤਾ ਲੱਗ ਨਹੀਂ ਰਿਹਾ ਸਾਰੇ ਪਿੰਡ ਚ ਵੀ ਰੌਲਾ ਪਿਆ ਰਿਹਾ ਵੀ ਜੇ ਪੁਲਿਸ ਬਰੀਕੀ ਨਾਲ ਜਾਂਚ ਕਰੇ ਤਾਂ ਸਾਨੂੰ ਪੁਲਿਸ ਤੇ ਵਿਸ਼ਵਾਸ ਹੈ ਵੀ ਪੁਲਿਸ ਬਰੀਕੀ ਨਾਲ ਜਾਂਚ ਕਰੇ ਤਾਂ ਸਾਡਾ ਕੇਸ ਬੱਚੇ ਦੁਸ਼ੀਤੀਆ ਕੱਢੂਗਾ ਕਤਲ ਕਿਵੇਂ ਹੋਇਆ ਲੱਗਦਾ ਕਤਲ ਜੀ ਕੋਈ ਪਤਾ ਨਹੀਂ ਲੱਗ ਰਿਹਾ ਹੈ ਜੀ ਵੀ ਦੋ ਬੰਦੇ ਗੱਡੀ 3-4 ਕਿਲੋਮੀਟਰ ਤੋਂ ਕਿ ਕੱਲਿਆਂ ਤੋਂ ਭੱਜਿਆ ਹੋਇਆ ਵੀ ਆ ਜੀ ਇਹ ਭੱਜ ਕੇ ਆਇਆ ਖੂਨ ਚ ਆਉਂਦਾ ਆਉਂਦਾ ਮਗਰ ਹੋ ਸਕਦਾ ਬੰਦੇ ਉਹਦੇ ਮਗਰ ਦਾ ਮਾਰਦੇ ਆਉਂਦੇ ਨੇ ਸੜਕ ਤੇ ਆ ਕੇ ਡਿੱਗਿਆ ਜੀ ਇਹ ਦੇਖੋ ਫਿਰ ਸਾਨੂੰ ਤਾਂ ਤਰਤੇ ਪਤਾ ਲੱਗਿਆ ਜੀ ਹਾਂ ਪੁਲਿਸ ਜਾਂਚ ਕਰ ਰਹੀ ਹੈ ਜੀ ਬਹੁਤ ਤਰੀਕੇ ਨਾਲ ਜਾਂਚ ਚੱਲ ਰਹੀ ਹੈ ਖੈਰ ਇਹ ਜੀ ਗੱਲ ਨਹੀਂ ਸਾਨੂੰ 2 ਘੰਟੇ ਹੋ ਗਏ ਲੱਗਿਆ ਨੂੰ ਜੀ ਇਹ ਫਿਰ ਵੀ ਦੇਖ ਰਹੇ ਨਹੀਂ ਜੀ ਫਿੰਗਰ ਪ੍ਰਿੰਟ ਵੇਰਾ ਇਹਨਾਂ ਦੇ ਕੋਈ ਦੇਖਣਗੇ ਜੀ ਵੀ ਕੀ ਗੱਲ ਆ ਜੀ ਤੇ ਹਾਂ ਜੀ ਇੱਕ ਦਾਹ ਪਿਆ ਸੀ ਜੀ ਕੋਲੇ ਹੀ ਪਿਆ ਸੀ ਦਾਹ ਜੀ ਮਾਂ ਕੀ ਗੱਲ ਮੰਗਤਾ ਅਸੀਂ ਐਂ ਕਰਦੇ ਆਂ ਜੀ ਵੀ ਸਾਡੋਂ ਜੀ ਇਹ ਜਿਹੜੇ ਬੰਦੇ ਨੇ ਕੰਮ ਕੀਤਾ ਜੀ ਉਹਨੂੰ ਕੋਈ ਕਾਡੜੀ ਤੋਂ ਕੱਢਦੀਆਂ ਸਜ਼ਾ ਦਿੱਤੀ ਜਾਵੇ ਜੀ ਤੇ ਪੁਲਿਸ ਉਹਦੀ ਪੂਰੀ ਜਾਂਚ ਕਰੇ ਜੀ ਦੇਖੋ ਇਹ 5-6 ਮਹੀਨੇ ਪਹਿਲਾਂ ਵੀ ਨਹੀਂ ਦੁਕਾਨ ਉਰੇ ਪੋਸਟਰ ਲੱਗਦੇ ਰਹੇ ਨੇ ਜੀ ਪਿੰਡ 'ਚ ਵੀ ਰੌਲਾ ਪਿਆ ਰਿਹਾ ਜੀ ਬੰਦੇ ਦਾ ਅਜੇ ਤੱਕ ਪਤਾ ਨਹੀਂ ਲੱਗ ਰਿਹਾ ਜੀ ਕਿ ਪੋਸਟਰ ਕੌਣ ਬੰਦਾ ਲਾ ਰਿਹਾ ਜੀ ਬਸ ਲਾਉਂਦਾ ਇਹ ਵੀ ਦੀ ਦੁਕਾਨ 'ਚ ਕਾਓ ਜੀ ਹਾਂ ਜੀ ਗੱਡੀ ਦੀ ਸੀਟ ਤੇ ਜੀ ਕੋਈ ਪਤਾ ਨਹੀਂ ਲੱਗ ਰਿਹਾ ਗੱਡੀ ਚ ਚਲਾਉਂਦਾ ਹੋਗਾ ਜੀ ਮਗਰ ਬੰਦੇ ਨੇ ਬੈਠੇ ਨੇ ਤੇ ਬਾਲ ਪੱਟਿਆ ਜੀ ਬਾਲ ਵੀ ਇਹਦੇ ਪੱ ਉਹ ਗੱਡੀ ਦੇ ਵਿੱਚ ਬਾਲ ਵੀ ਪਏ ਨੇ ਜੀ ਉੱਥੋਂ ਬੰਦੇ ਦੇ ਜੀ ਕੋਈ ਛੱਟ ਘੱਟ ਵੱਜੀ ਦਾ ਬੰਦਾ ਭੱਜਿਆ ਵੀ ਹੈ ਜੀ ਚਾਰ ਕਿੱਲਾਂ ਦੀ ਬਾਹੀ ਭੱਜ ਕੇ ਆ ਕੇ ਸੜਕ ਤੇ ਡਿੱਗਿਆ ਜੀ ਬੰਦਾ ਜਾਨ ਬਚਾਉਂਦਾ ਹੋਊਗਾ ਜੀ ਸੜਕ ਤੇ ਬਚਾਉਂਦਾ ਅਗਲਾ ਵੀ ਚੱਪਾਜ ਦੇਈ ਆ ਜੀ ਕਿੱਥੇ ਕਿੱਥੇ ਕੱਟਦੇ ਨੇ ਨਿਸ਼ਾਨ ਇਹਦੇ ਕੱਟਦੇ ਜੀ ਇੱਕ ਦਾ ਗੁੱਟ ਤੇ ਆ ਜੀ ਸਿਰਚ ਹੈ ਜੀ ਕੰਨਾਂ ਕੋਲੇ ਨੇ ਜੀ ਦੋਨੇ ਦੋਨੇ ਬਾਹਾਂ ਤੇ ਆ ਜੀ ਹਾਂ ਜੀ ਇਹ ਜਿਹੜੀ ਅੱਜ ਮੱਧ ਭਾਗੀ ਘਟਨਾ ਹੋਈ ਹੈ ਮੈਂ ਇਸ ਦੀ ਪੂਰ ਜ਼ੋਰ ਨੁਖੇਦੀ ਕਰਦੀ ਆਂ ਇਹ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ ਸਾਡੀ ਪਾਰਟੀ ਵੱਲੋਂ ਇਸ ਦੀ ਪੂਰੀ ਨਿਖੇਧੀ ਕੀਤੀ ਜਾਂਦੀ ਹੈ ਅਸੀਂ ਪਰਿਵਾਰ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜੋ ਜੋ ਇਹ ਘਟਨਾ ਵਾਪਰੀ ਹੈ ਉਹਦੇ ਸਬੰਧ ਵਿੱਚ ਅਸੀਂ ਪੁਲਿਸ ਨਾਲ ਵੀ ਗੱਲ ਕੀਤੀ ਹੈ ਬਹੁਤ ਜਲਦ ਜੋ ਵੀ ਇਹਦੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਅਸੀਂ ਪਰਿਵਾਰ ਦੇ ਨਾਲ ਬੜੀ ਇਹ ਦੁੱਖ ਦੇਖੋ ਮੋੜ ਕੇ ਤਾਂ ਨਹੀਂ ਅਸੀਂ ਲੈ ਕੇ ਆ ਸਕਦੇ ਪਰ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਸਾਡੀ ਜੀ ਆਪਾਂ ਤਪਾ ਪੱਖੋ ਕੈਂਚੀਆ ਰੋਡ ਤੇ ਖੜੇ ਹਾਂ ਜਿੱਥੇ ਸਾਨੂੰ ਇਹ ਇਤਲਾ ਮਿਲੀ ਅੱਜ ਸਵੇਰੇ ਕਿ ਇੱਥੇ ਇੱਕ ਡੈੱਡ ਬਾਡੀ ਰੋਡ ਦੇ ਸਾਈਡ ਤੇ ਪਈ ਹੈ ਤੇ ਉਸ ਇਤਲਾਹ ਦੇ ਰਿਸਪਾਂਸ ਵਿੱਚ ਪਹਾੜਾ ਸੈਨਾ ਦੀ ਟੀਮ ਇੱਥੇ ਪਹੁੰਚੀ ਹੈ ਤੇ ਨਾਲ ਮੈਂ ਇੱਥੇ ਪਹੁੰਚੇ ਹਾਂ ਮੌਕੇ ਦਾ ਜੈਜਾ ਲੈ ਰਹੇ ਹਾਂ ਤੇ ਜਿਹੜੇ ਬਾਡੀ ਹੈ ਉਹਨੂੰ ਅਸੀਂ ਉਹਦਾ ਜੈਜਾ ਵੀ ਕੀਤਾ ਹੈ ਤੇ ਨਾਲ ਜਿਹੜੀ ਗੱਡੀ ਹੈ ਉਹਦਾ ਵੀ ਅਸੀਂ ਸਾਰਾ ਉਹਨੂੰ ਚੈੱਕ ਅਪ ਚੈੱਕ ਕਰ ਰਹੇ ਹੈਗੇ ਹਾਂ ਤੇ ਜਿਹੜਾ ਵੀ ਅੱਗੇ ਫਰਦਰ ਫੋਰਸ ਆਫ ਐਕਸ਼ਨ ਹੈ ਕਿ ਕੌਜ਼ ਆਫ ਡੈਥ ਕੀ ਹੈ ਕਿਸ ਤਰ੍ਹਾਂ ਹੋਇਆ ਹੈ ਕੌਣ ਨਾਲ ਸੀ ਕਿਵੇਂ ਹੋਇਆ ਉਹ ਸਾਰਾ ਅਸੀਂ ਉਹਦੇ ਅਸੀਂ ਹੁਣ ਇਨਵੈਸਟੀਗੇਟ ਕਰਾਂਗੇ ਤੇ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਊਗੀ